ਲੈ ਵੀ ਛੜੇ ਨਾ ਆਪਸ 'ਚ ਗੱਲਾਂ ਕਰਨ ਦੇ ਨੇ, ਤੁਹਾਨੂੰ ਦਿਖਾਉਂਦੇ ਆ ਕੀ ਕਰਦੇ ਪਏ ਨੇ।
ਹੈਂ?
ਘਰ ਚ।
ਮੈਂ ਜੋ ਛੜੇ ਹੀ ਰਹਿ ਗਏ ਯਾਰ।
ਕੀ ਕਾਹਤੋਂ ਆਵਾਜ਼ ਨਹੀਂ ਆਈ ਤੇਰੀ, ਕੱਟ ਕੇ ਦੁਬਾਰਾ ਬੋਲੀ ਆਪੀ।
ਮੈਂ ਕਿਹਾ ਵੀ ਹੈਲੋ, ਮੈਂ ਕਿਹਾ ਭਾਜੀ।
ਹਾਂ। ਹਾਂ।
ਮੈਂ ਕਿਹਾ ਇੰਡੀਆ ਸਾਰੀਆਂ ਕੁੜੀਆਂ ਦੇ ਵਿਆਹ ਹੋ ਗਏ ਨੇ ਸੋਹਣੀ ਸੋਹਣੀਆਂ ਦੇ, ਭੈਣ ਚੋ ਆਪਾਂ ਛੜੇ ਹੀ ਰਹਿ ਜਾਣਾ ਯਾਰ, ਮੈਨੂੰ ਤਾਂ ਟੈਨਸ਼ਨ ਹੋਈ ਸਾਲੀ।
ਚੋਦਾ ਤੇ ਤੂੰ ਮੈਨੂੰ ਵੀ ਟੈਨਸ਼ਨ ਪਾਤੀ ਆ ਤੇ ਨਵੀਂ।
ਉੱਤੇ ਦੀ ਲੱਗ ਆ ਛੜਿਆਂ ਦੇ ਕੰਮ ਵੇਖ ਲਓ।
ਮੇਰੇ ਸਾਲੇ ਵਾਲ ਵੀ ਪਸੰਦ ਹੀ ਨਾ ਕਰੇ ਕੋਈ ਵਾਲੀ।
ਇਹ ਅਮਰੀਕਾ ਆਏ ਨੇ, ਅਮਰੀਕਾ ਵਾਲਿਆਂ ਦੇ ਹਾਲਾਤ ਵੇਖ ਲਓ।
ਤੇਰਾ ਭਲਾ ਜੇ ਤੇ ਟੈਨਸ਼ਨ ਹੁਣ ਤੂੰ ਮੈਨੂੰ ਕਿਉਂ ਕਿਹਾ, ਹੁਣ ਮੈਨੂੰ ਵੀ ਟੈਨਸ਼ਨ ਪੈ ਗਈ ਆ ਗੱਲ ਦੀ।
ਛੜੇ ਦੁੱਖ ਸੁੱਖ ਕਰਨ ਦੇ ਨੇ।
ਯਾਰ ਭਾਜੀ ਯਾਰ।
ਮੇਰੇ ਤੇ ਜਿਹੜੇ ਹਾਣ ਦੀਆਂ ਸੀ ਉਹਨਾਂ ਦੇ ਦੋ ਤਿੰਨ ਤਿੰਨ ਜਵਾਕ ਹੋਏ ਨੇ।
ਉਹ ਭਾਜੀ ਸਾਰੀਆਂ ਗੱਲਾਂ ਛੱਡ, ਉਹ ਜਿਹੜੀਆਂ ਜਿਹੜੀਆਂ ਕਾਲੀਆਂ ਕਾਲੀਆਂ ਸੀ ਉਹ ਵੀ ਸੋਹਣੀਆਂ ਭੈਣ ਚੋ ਵਿਆਹੀਆਂ ਗਈਆਂ, ਸੋਹਣੀਆਂ ਸੋਹਣੀਆਂ ਹੋ ਗਈਆਂ ਨੇ।
ਓਏ ਮੈਂ ਨਾ ਵਿਆਹ, ਹਾਂ, ਸੋਹਣੀਆਂ ਕੀ, ਮੈਂ ਵਿਆਹ ਵੇਖਣਾ ਵਾ ਇੱਥੇ YouTube ਤੇ।
ਮੈਂ ਜੇ ਤੂੰ ਛੜੇ ਕਾਲੇ ਹੋ ਗਏ ਨੇ ਇੱਥੇ ਕੰਮ ਕਰ ਕਰਕੇ ਹੋਏ।
ਤੇ ਜਿੰਨੀਆਂ ਵੀ ਕੁੜੀਆਂ ਨੇ ਵੇਖੀ ਦੀਆਂ ਹੌਲੀ ਉਮਰ ਦੀਆਂ, ਸਾਰੀਆਂ ਨੇ ਚੂੜੇ ਪਾਏ ਨੇ।
ਭਾਜੀ ਇੱਕ ਕੁੜੀ ਸੀ, ਮੈਂ ਕੰਮ ਲੱਗੇ ਤੇ ਦੁਕਾਨ ਤੇ ਉੱਥੇ ਆਈ ਸੀ, ਇੰਨੀ ਸੋਹਣੀ ਕੁੜੀ ਤੇ ਭੈਣ ਚੋ ਮੁੰਡੇ ਨਾਲ ਵਿਆਹ ਕਰਾਇਆ ਜਾਂ ਤੇ ਸਾਇਆ ਜੋ ਮੁੰਡਾ, ਮੈਂ ਤੇ ਮੁੰਡੇ ਵਾਲੇ ਵੇਖ ਕੇ ਹੈਰਾਨ ਹੋ ਗਿਆ ਵੀ ਸਾਲੇ ਨੇ ਕੀ ਪੁੰਨ ਕੀਤੇ ਸੀ।
ਹੂੰ।
ਸਾਨੂੰ ਤੇ
ਪੁੰਨ ਕੀਤੇ ਹੋਣੇ ਤਾਂ ਹੀ ਮਿਲ ਗਈ ਉਹਨੂੰ।
ਹੋਰ ਯਾਰ ਭਾਜੀ ਅਸੀਂ ਤੇ ਭੈਣ ਚੋ ਡੋਲੂ ਲੈ ਕੇ ਅਸੀਂ ਤੇ ਸਾਡਾ ਤੇ ਉਹ ਕੰਮ ਹੋਇਆ, ਡੋਲੂ ਲੈ ਕੇ ਮੰਗਿਆ ਨਾ ਲੋਕਾਂ ਦਾ ਰਿਸ਼ਤਾ ਵੀ ਸਾਨੂੰ ਦੇ ਦਿਓ ਜੇ ਹੈਗਾ ਤੇ ਅਮਰੀਕਾ ਵਾਲਿਆਂ ਦੇ।
ਕੀ ਬਣੇਗਾ ਆਪਣਾ ਐਵੇਂ ਨਾ ਕਿਤੇ।
ਇਹ ਛੜਿਆਂ ਦੀਆਂ ਗੱਲਾਂ ਸੁਣ ਲਓ, ਆਪਸ ਵਿੱਚ ਦੁੱਖ ਸੁੱਖ ਕਰ ਰਹੇ ਨੇ।
ਤੂੰ ਮੈਨੂੰ ਟੈਨਸ਼ਨ ਪਾਤੀ ਤੂੰ ਮੈਨੂੰ।
ਹੋਰ ਭਾਜੀ ਕੋਈ ਨੀ ਹੋਏਗਾ, ਹੌਸਲਾ ਰੱਖੋ, ਕੋਈ ਨੀ ਅੱਜ ਨੀ ਤੇ 4-10 ਸਾਲ ਠਹਿਰ ਕੇ 30 40 ਸਾਲ ਦੀ ਉਮਰ ਚ ਹੋ ਜਾਏਗਾ।
ਚੱਲ ਕੋਈ ਸੈਕਿੰਡ ਹੈਂਡ ਹੋ ਜਾਏਗੀ, ਕੋਈ ਦਿੱਕਤ।
ਚੱਪਣੀ ਫਿੱਟ ਕਰ ਲਾਂਗੇ ਭਾਜੀ ਕੋਈ।
ਇਹ ਚੱਲ ਸੈਕਿੰਡ ਹੈਂਡ ਵੀ ਚੱਲੇਗੀ ਫਿਰ ਲਾਸਟ 'ਚ ਤੇ ਹੋਰ ਕੀ ਏ।
ਅਲਾਈਨਮੈਂਟ ਸਹੀ ਹੋਵੇ ਨਾ ਫਿਰ ਫਾਇਦਾ ਭਾਜੀ।
ਅਲਾਈਨਮੈਂਟ ਤੇ ਕਿਸੇ ਦੀ ਗਰੰਟੀ ਨਹੀਂ ਹੈ ਅਲਾਈਨਮੈਂਟ ਸਹੀ ਹੋਈ।
ਛੜਿਆਂ ਦੀਆਂ ਗੱਲਾਂ ਵੇਖ ਲਓ, ਦੇਖ ਲਈਆਂ ਹੁਣ ਤੁਸੀਂ ਗੱਲਾਂ ਛੜਿਆਂ ਦੀਆਂ।
ਪਰ ਚੱਲੇਗੀ।